ਡੇਰਾ ਬਾਬਾ ਨਾਨਕ ਸਰਹੱਦ ਤੇ ਫੌਜ ਦੇ ਬੀ ਐੱਸ ਐੱਫ ਦੀ ਜਸੂਸੀ ਕਰਨ ਵਾਲੇ ਤਿੰਨ ਨੌਜਵਾਨ ਆਏ ਪੁਲਿਸ ਦੇ ਅੜਿੱਕੇ। ਪੁਲਿਸ ਨੇ ਮੁਕੱਦਮਾ ਦਰਜ ਕਰਕੇ ਅਗਲੀ ਪੁੱਛਗਿੱਛ ਕੀਤੀ ਸ਼ੁਰੂ। ਡੇਰਾ ਬਾਬਾ ਨਾਨਕ ਦੇ ਸਰਹੱਦੀ ਖੇਤਰ ਅੰਦਰ ਬੀ ਐੱਸ ਐੱਫ ਤੇ ਫੌਜ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਭੇਜਣ ਵਾਲੇ ਤਿੰਨ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਪੁਲਿਸ ਨੇ ਇਸ ਮਾਮਲੇ 'ਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਸ਼ੋਕ ਕੁਮਾਰ ਨੇ ਦੱਸਿਆ ਕਿ ਦਲਜੀਤ ਸਿੰਘ ਤੇ ਗੁਰਦੀਪ ਸਿੰਘ ਵਾਸੀ ਪਿੰਡ ਰਸੂਲਪੁਰ ਤੇ ਗੁਰਜੰਟ ਸਿੰਘ ਉਰਫ ਜੰਟੀ ਉਰਫ ਗੁਰੀ ਵਾਸੀ ਪਿੰਡ ਹਕੀਮਪੁਰ ਥਾਣਾ ਕਲਾਨੌਰ ਫੌਜ ਤੇ ਬੀ ਐੱਸ ਐੱਫ ਅਤੇ ਫੌਜ ਖੁਫੀਆ ਜਾਣਕਾਰੀ ਇਨਫੋਰਮੇਸ਼ਨ ਸਮਾਰਟ ਪਾਕਿਸਤਾਨ ਭੇਜਦੇ ਸਨ। ਉਕਤ ਮੁਲਜ਼ਮਾਂ ਨੇ ਆਪਰੇਸ਼ਨ ਸਿੰਦੂਰ ਦੌਰਾਨ ਪੰਦਰਾਂ ਅਗਸਤ ਨੂੰ ਵੀ ਸੈਂਸਿਟਿਵ ਇਨਫੋਰਮੇਸ਼ਨ ਪਾਕਿਸਤਾਨ ਭੇਜੀ ਸੀ। ਇਨ੍ਹਾਂ ਤਿੰਨਾਂ ਮੁਜਰਮਾਂ ਦੇ ਖਿਲਾਫ ਥਾਣਾ ਡੇਰਾ ਬਾਬਾ ਨਾਨਕ ਵਿਖੇ ਮੁਕੱਦਮਾ ਨੰਬਰ ਇੱਕ ਸੌ ਇਕਵੰਜਾ ਤਹਿਤ ਮਾਮਲਾ ਦਰਜ ਕਰਨ ਉਪਰੰਤ ਦਲਜੀਤ ਸਿੰਘ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਐਸਐਚਓ ਡੇਰਾ ਬਾਬਾ ਨਾਨਕ ਅਸ਼ੋਕ ਕੁਮਾਰ ਨੇ ਦੱਸਿਆ ਕਿ ਇੱਕ ਜਸੂਸ ਨੂੰ ਗ੍ਰਿਫਤਾਰ ਕਰਕੇ ਸੀਕਰੇਟ ਇਨਫੋਰਮੇਸ਼ਨ ਤਹਿਤ ਮਾਮਲਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ ਅਤੇ ਦੋ ਦੋਸ਼ੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਏਐਸਏ ਸੁਖਰਾਜ ਸਿੰਘ ਪੈਟਰੋਲਿੰਗ ਦੇ ਸਬੰਧ ਵਿੱਚ ਬਾਹਰ ਸੀਗਾ, ਜਿਸ ਤੇ ਉਸ ਨੂੰ ਸੂਚ ਜਿਸ ਤੇ ਉਸ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਕਿ ਦਲਜੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਰਸੂਲਪੁਰ ਦਾ ਰਹਿਣ ਵਾਲਾ ਵਾ, ਇਹ ਬੀ ਐਸ ਐਫ ਦੀਆਂ ਚੌਂਕੀਆਂ ਵਗੈਰਾ ਦੀ ਮੁਖਬਰੀ ਜਿਹੜੀ ਆ ਇਹ ਵਿਦੇਸ਼ ਭੇਜਦਾ, ਜਿਸ ਸੰਬੰਧੀ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਉਸ ਨੇ ਦੋ ਵਿਅਕਤੀਆਂ ਦੇ ਹੋਰ ਨਾਂ ਲਏ, ਜਿਨ੍ਹਾਂ ਵਿੱਚ ਗੁਰਦੀਪ ਸਿੰਘ ਤੇ ਗੁਰਜੰਟ ਸਿੰਘ।
ਕਿੱਥੋਂ ਕਿੱਥੋਂ?
ਗੁਰਦੀਪ ਸਿੰਘ ਜਿਹੜਾ ਉਹ ਹੈਗਾ ਜੀ ਪਿੰਡ ਰਸੂਲਪੁਰ ਦਾ, ਗੁਰਜੰਟ ਸਿੰਘ ਪਿੰਡ ਹਕੀਮਪੁਰ ਦਾ।
ਸਰ, ਕਿੰਨੇ ਚਿਰ ਤੋਂ ਐਕਟਿਵ
ਇਨ ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਆ, ਅਜੇ ਸਿਰਫ ਦਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ।
ਸਰ, ਕਿੰਨੇ ਚਿਰ ਤੋਂ ਐਕਟਿਵ ਸੀ?
ਇਹ ਸਰ ਦੋ ਤਿੰਨ ਮਹੀਨੇ ਦੋ ਤਿੰਨ ਮਹੀਨੇ ਤੋਂ ਐਕਟਿਵ ਸੀ।
ਇਹ ਦੱਸੋ ਕਿ ਸਰ, ਇਹ ਪਰਚਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ, ਐਫ ਆਈ ਆਰ ਨੰਬਰ ਇੱਕ ਸੌ ਇਕਵੰਜਾ, ਡੇਟਡ ਹੈਗੀ ਜੀ ਇਹਦੀ ਚਾਰ ਦਸ ਪੱਚੀ।
ਕਿਆ ਦੱਸੋ ਸਰ, ਇਹ ਹੁਣ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ?
ਦਲਜੀਤ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਗਿਆ ਜੀ। ਗੁਰਦੀਪ ਸਿੰਘ ਤੇ ਗੁਰਜੰਟ ਸਿੰਘ ਜਿਹੜਾ ਵਾ, ਇਹਨਾਂ ਦੀ ਗ੍ਰਿਫਤਾਰੀ ਤੇ ਬਾਕੀ ਹੈ, ਜਿਸ ਸੰਬੰਧੀ ਰੇਡ ਕੀਤੇ ਜਾ ਰਹੇ ਆ ਤੇ ਜੋ ਵੀ ਇਹਨਾਂ ਦੀ ਪੁੱਛਗਿੱਛ ਦਾ ਆਏਗਾ ਦੱਸਿਆ।
ਸਰ, ਜੋ ਪਹਿਲਾਂ ਫੜਿਆ ਸੀ ਮੁਜਰਮ, ਉਹਦਾ ਰਿਮਾਂਡ ਵੀ ਲਿਆ, ਰਿਮਾਂਡ ਦੌਰਾਨ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਹਦੇ ਸੰਬੰਧ 'ਚ ਅੱਗੇ ਹੋਰ ਤੇ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਦੇ ਸੰਬੰਧ ਵਿੱਚ ਅਸੀਂ ਜ਼ਿਆਦਾ ਖੁਲਾਸੇ ਨਹੀਂ ਕਰ ਸਕਦੇ।
ਇਹ ਸਮਗਲਿੰਗ ਦੇ ਨਾਲ ਹੀ ਰਿਲੇਟਡ ਜਾਂ ਵਾਕਈ ਹੀ ਗੋਪਨੀਯਤਾ ਜਿਹੜੇ?
ਇਹਦੀ ਸਰ ਮਤਲਬ ਗਹਿਨਤਾ ਨਾਲ ਜਿਹੜੀ ਹੈ ਨਾ ਇਨਵੈਸਟੀਗੇਸ਼ਨ ਤੇ ਕੀਤੀ ਜਾ ਰਹੀ ਹੈ, ਉਹ ਬਾਅਦ ਵਿੱਚ ਦੱਸਿਆ ਜਾਏਗਾ।
ਕਿਹੜੀ ਧਾਰਾ ਤਹਿਤ ਸਰ ਜਿਹੜਾ ਮਾਮਲਾ ਦਰਜ ਕੀਤਾ ਜੀ?
Secret information act. ਜਿਹੜੇ ਤੇ ਭਟਕੇ ਨੌਜਵਾਨ ਹੈ, ਉਹਨਾਂ ਨੂੰ ਚਾਹੀਦਾ ਕਿ ਮੁੱਖ ਧਾਰਾ ਚ ਆਉਣ। ਇਹ ਜ਼ਰੂਰੀ ਨਹੀਂ ਵੀ ਅਸੀਂ ਉਹਨਾਂ ਨੂੰ ਜੇਲ੍ਹ ਹੀ ਭੇਜਣਾ ਵਾ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਫਿਰ ਉਸੇ ਧਾਰਾ ਵਿੱਚ ਲਿਆਉਣਾ ਚਾਹੁੰਦੇ ਹਾਂ।